ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਚੜ੍ਹਦਾ ਸਾਲ ਪੰਜਾਬ ਦੇ ਲਈ ਕੀ ਲੈ ਕੇ ਆਵੇਗਾ, ਇਹ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਦਿਨ ਤਾਂ ਦੋ ਹੀ ਬਚੇ ਨੇ, ਲੇਕਿਨ ਹਾਲਾਤ ਬਹੁਤੇ ਵਧੀਆ ਨਹੀਂ ਲੱਗ ਰਹੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਚੌਂਤੀਵੇਂ ਦਿਨ ਦਾਖਲ ਹੋ ਗਿਆ ਹੈ ਤੇ ਸੁਪਰੀਮ ਕੋਰਟ ਵੱਲੋਂ ਇਕੱਤੀ ਦਸੰਬਰ ਉਹ ਤਰੀਕ ਦੇ ਦਿੱਤੀ ਗਈ ਹੈ ਜਦੋਂ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੂੰ ਹਸਪਤਾਲ ਦਾਖਲ ਕਰਕੇ ਜਵਾਬ ਦੇਣਾ ਹੈ। ਸੁਪਰੀਮ ਕੋਰਟ ਨੇ ਚੇਤਾਵਨੀ ਦਿੱਤੀ ਹੈ ਕਿ ਡੱਲੇਵਾਲ ਨੂੰ ਹਸਪਤਾਲ ਦਾਖਲ ਕਰੇ, ਨਹੀਂ ਤਾਂ ਅਦਾਲਤੀ ਹਤਕ ਦੀ ਕਾਰਵਾਈ ਲਈ ਤਿਆਰ ਰਹੇ, ਕੰਟੈਂਪਟ ਆਫ ਕੋਰਟ ਦੀ ਕਾਰਵਾਈ ਲਈ ਤਿਆਰ ਰਹੇ। ਜਸਟਿਸ ਸੂਰਿਆਕਾਂਤ ਤੇ ਜਸਟਿਸ ਸੁਧਾਂਸ਼ੂ ਧੂਲੀਆ, ਇਹਨਾਂ ਦੀ ਬੈਂਚ ਨੇ ਪੰਜਾਬ ਦੇ ਡੀਜੀਪੀ ਤੇ ਚੀਫ ਸੈਕਟਰੀ ਨੂੰ ਕਿਹਾ, ਇਹ ਅਦਾਲਤੀ ਹਤਕ ਦਾ ਕੇਸ ਹੈ ਤੇ ਅਗਲੀ ਪੇਸ਼ਕਦਮੀ ਕੀ ਹੋਵੇਗੀ ਇਹਦੇ ਬਾਰੇ ਤੁਹਾਨੂੰ ਪਤਾ ਹੈ। ਪੰਜਾਬ ਸਰਕਾਰ ਕੋਲ ਕੋਈ ਵੀ ਵਿਕਲਪ ਬਚਿਆ ਨਹੀਂ ਹੈ। ਜੇ ਡੱਲੇਵਾਲ ਨੂੰ ਜ਼ਬਰਦਸਤੀ ਚੁੱਕ ਕੇ ਹਸਪਤਾਲ ਲੈ ਜਾ ਕੇ ਉਹਨੂੰ ਉੱਥੇ ਦਾਖਲ ਕਰਨ ਦੀ ਕੋਸ਼ਿਸ਼ ਕਰਦੇ ਹਨ ਤਾਂ ਹਾਲਾਤ ਖਰਾਬ ਹੋਣਾ ਯਕੀਨੀ ਹੈ। ਜੇ ਨਹੀਂ ਕਰਦੇ ਤਾਂ ਅਦਾਲਤ ਸਜ਼ਾ ਸੁਣਾਵੇਗੀ। ਕੱਲ੍ਹ ਵਿਚਕਾਰਲਾ ਰਸਤਾ ਲੱਭਣ ਦੀ ਵੀ ਕੋਸ਼ਿਸ਼ ਹੋਈ। ਡੀਆਈਜੀ ਮਨਦੀਪ ਸਿੱਧੂ ਦੀ ਅਗਵਾਈ ਵਿੱਚ ਕਈ ਅਧਿਕਾਰੀ ਡੱਲੇਵਾਲ ਨੂੰ ਮਿਲੇ ਤੇ ਬੇਨਤੀ ਕੀਤੀ ਕਿ ਜੇ ਡੱਲੇਵਾਲ ਹਸਪਤਾਲ ਜਾਣਾ ਨਹੀਂ ਚਾਹੁੰਦੇ ਤਾਂ ਉਹਨਾਂ ਦੀ ਟਰਾਲੀ ਨੂੰ ਹੀ ਹਸਪਤਾਲ ਦੇ ਵਿੱਚ ਕਨਵਰਟ ਕਰ ਦਿੱਤਾ ਜਾਵੇਗਾ। ਹਸਪਤਾਲ ਦੀਆਂ ਜਿੰਨੀਆਂ ਸਹੂਲਤਾਂ ਨੇ ਉਹ ਟਰਾਲੀ ਦੇ ਵਿੱਚ ਹੀ ਮੁਹੱਲੇ ਮੁਹੱਈਆ ਕਰਾ ਦਿੱਤੀਆਂ ਜਾਣਗੀਆਂ, ਪਰ ਡੱਲੇਵਾਲ ਨਹੀਂ ਮੰਨੇ। ਸੁਪਰੀਮ ਕੋਰਟ, ਕਿਸਾਨ ਨੇਤਾ, ਪੰਜਾਬ, ਕੇਂਦਰ ਤੇ ਨਾਲ ਹਰਿਆਣਾ, ਇਹ ਪੰਜ ਧਿਰਾਂ ਦੇ ਦੁਆਲੇ ਇਹ ਸਾਰਾ ਮਾਮਲਾ ਘੁੰਮ ਰਿਹਾ ਹੈ। ਸੁਪਰੀਮ ਕੋਰਟ ਕੀ ਕਰ ਸਕਦਾ ਹੈ, ਕੀ ਕਰ ਰਿਹਾ ਹੈ ਤੇ ਕਿਉਂ, ਸਭ ਤੋਂ ਪਹਿਲਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਿਹੜੀ ਪਟੀਸ਼ਨ ਤੇ ਸੁਣਵਾਈ ਹੋ ਰਹੀ ਹੈ ਉਹ ਹਰਿਆਣਾ ਸਰਕਾਰ ਵੱਲੋਂ ਜੋ ਬਾਰਡਰ ਸੀਲ ਕੀਤੇ ਗਏ ਹਨ, ਕੀ ਉਹ ਜਾਇਜ਼ ਹਨ, ਇਸ ਦੇ ਉੱਤੇ ਵਿਚਾਰ ਕਰਨ ਦੇ ਵਾਸਤੇ ਉਹ ਪਟੀਸ਼ਨ ਹੈ ਦਾਇਰ ਕੀਤੀ ਗਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਹੁਕਮ ਦਿੱਤਾ ਸੀ ਕਿ ਹਰਿਆਣਾ ਸਰਕਾਰ ਫੌਰਨ ਬਾਰਡਰ ਖੋਲ੍ਹ ਦੇਵੇ, ਪਰ ਹਰਿਆਣਾ ਸਰਕਾਰ ਨੇ ਉਹ ਹੁਕਮਾਂ ਨੂੰ ਨਹੀਂ ਮੰਨਿਆ, ਬਲਕਿ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਏ। ਸੁਪਰੀਮ ਕੋਰਟ ਨੇ ਫੈਸਲੇ ਦੇ ਉੱਪਰ ਰੋਕ ਲਗਾ ਦਿੱਤਾ ਤੇ ਜਿਹੜਾ ਮੂਲ ਮੁੱਦਾ ਸੀ ਉਸ ਦੇ ਉੱਤੇ ਰੂਲਿੰਗ ਦੇਣ ਦੀ ਬਜਾਏ ਕਿ ਹਰਿਆਣਾ ਸਰਕਾਰ ਨੂੰ ਰਾਹ ਰੋਕਣ ਦਾ ਇਜਾਜ਼ਤ ਹੈ, ਹੱਕ ਹੈ, ਉਹ ਇਸ ਨੂੰ ਛੱਡ ਕੇ ਕਿਸਾਨੀ ਮਸਲਾ ਹੱਲ ਕਰਨ ਵਾਲੇ ਰਸਤੇ ਦੇ ਉੱਪਰ ਚੱਲ ਪਏ, ਤੁਰ ਪਏ।
ਜੇ ਆਪਾਂ ਕਾਨੂੰਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਨੈਸ਼ਨਲ ਹਾਈਵੇ ਐਕਟ ਉੱਨੀ ਸੌ ਛਪੰਜਾ ਦਾ ਸੈਕਸ਼ਨ ਅੱਠ ਬੀ ਉਹ ਇਹ ਕਹਿੰਦਾ ਹੈ ਕਿ ਕਿਸੇ ਨੂੰ ਵੀ ਕਿਸੇ ਵੀ ਉਸ ਹਰਕਤ ਨੂੰ ਸਜ਼ਾ ਯਾਫਤਾ ਬਣਾਇਆ ਜਾਂਦਾ ਹੈ ਜਿਸ ਦੇ ਨਾਲ ਨੈਸ਼ਨਲ ਹਾਈਵੇ ਤੋਂ ਲੰਘਣਾ ਮੁਸ਼ਕਿਲ ਹੋ ਜਾਵੇ ਜਾਂ ਸੁਰੱਖਿਅਤ ਨਾ ਰਹੇ। ਕਿਸੇ ਹਾਈਵੇ ਨੂੰ ਰੋਕਣਾ ਭਾਰਤ ਦੇ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਸਬਸੈਕਸ਼ਨ A ਤੇ B ਦੀ ਉਲੰਘਣਾ ਹੈ। ਇੰਡੀਅਨ ਪੀਨਲ ਕੋਡ ਦਾ ਸੈਕਸ਼ਨ ਦੋ ਸੌ ਤਿਰਾਸੀ ਉਸ ਵਿਅਕਤੀ ਨੂੰ ਸਜ਼ਾ ਦੇਣ ਦੀ ਗੱਲ ਕਰਦਾ ਹੈ ਜੋ ਕਿ ਪਬਲਿਕ ਰਸਤੇ ਤੇ ਕਿਸੇ ਨੂੰ ਰੋਕੇ, ਉਹਨੂੰ ਖਤਰਾ ਪੈਦਾ ਕਰੇ ਜਾਂ ਜ਼ਖਮੀ ਕਰੇ। Prevention of Damage to Public Property Act ਉੱਨੀ ਸੌ ਚੁਰਾਸੀ ਇਹ ਵੀ ਨੈਸ਼ਨਲ ਹਾਈਵੇ ਨੂੰ ਰੋਕਣ ਦੇ ਲਈ ਸਜ਼ਾ ਦੇਣ ਦੀ ਗੱਲ ਕਰਦਾ ਹੈ। ਲੇਕਿਨ ਸਵਾਲ ਹੈ ਕਿ ਕੀ ਇਹ ਸਾਰੇ ਕਾਨੂੰਨ ਸਰਕਾਰ ਦੇ ਉੱਪਰ ਲਾਗੂ ਨਹੀਂ ਹੁੰਦੇ, ਸਿਰਫ ਲੋਕਾਂ ਵਾਸਤੇ ਹੀ ਹਨ? ਕੀ ਸੁਪਰੀਮ ਕੋਰਟ ਨੂੰ ਇਸ ਦੇ ਉੱਪਰ ਫੈਸਲਾ ਨਹੀਂ ਸੁਣਾਉਣਾ ਚਾਹੀਦਾ? ਕੀ ਕੋਈ ਸਰਕਾਰ ਦੇਸ਼ ਦੇ ਕਾਨੂੰਨਾਂ ਦੀ ਉਲੰਘਣਾ ਕਰ ਸਕਦੀ ਹੈ? ਫਰਵਰੀ ਤੋਂ ਦੇਸ਼ ਦੀ ਰਾਜਧਾਨੀ ਨੂੰ ਜਾਣ ਵਾਲਾ ਹਾਈਵੇ ਸਰਕਾਰ ਨੇ ਬੰਦ ਕਰ ਰੱਖਿਆ ਹੈ, ਪਰ ਕੋਈ ਕਾਨੂੰਨ ਨਹੀਂ ਟੁੱਟਿਆ। ਗੋਲਾਬਾਰੀ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਕੋਈ ਜ਼ਿੰਮੇਵਾਰ ਨਹੀਂ, ਕੋਈ ਫੈਸਲਾ ਨਹੀਂ ਆਇਆ, ਪਰ ਸੁਪਰੀਮ ਕੋਰਟ ਇਸ ਸਾਰੇ ਮੁੱਦੇ ਤੋਂ ਵੱਖਰਾ ਹੋ ਕੇ ਇੱਕ ਕਮੇਟੀ ਬਣਾ ਦਿੰਦੀ ਹੈ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ। ਕਿਸਾਨ ਗੱਲਬਾਤ ਕਰਦੇ ਨੇ, ਨਹੀਂ ਕਰਦੇ, ਕਮੇਟੀ ਆਪਣੀ ਰਿਪੋਰਟ ਸੌਂਪ ਦਿੰਦੀ ਹੈ, ਆਪਣੀਆਂ ਰਿਕਮੈਂਡੇਸ਼ਨਸ ਦੇ ਦਿੰਦੀ ਹੈ, ਪਰ ਸੁਪਰੀਮ ਕੋਰਟ ਉਸ ਰਿਪੋਰਟ ਦੇ ਉੱਤੇ ਵੀ ਕੋਈ ਫੈਸਲਾ ਨਹੀਂ ਸੁਣਾਉਂਦੀ। ਪਹਿਲਾਂ ਇਤਰਾਜ਼ ਇਹ ਸੀ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਹਨ। ਹੁਣ ਕਿਸਾਨਾਂ ਨੇ ਜਿਹੜਾ ਇਹ ਇਤਰਾਜ਼ ਹੈ ਉਹ ਵੀ ਦੂਰ ਕਰ ਦਿੱਤਾ। ਉਹ ਪੈਦਲ ਜਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕੁਝ ਜਥਿਆਂ ਦੇ ਵਿੱਚ ਸੌ ਬੰਦਿਆਂ ਦੇ ਜਥੇ ਦੀ ਪੈਦਲ ਦਿੱਲੀ ਮਾਰਚ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਕਹੀ, ਪਰ ਹਰਿਆਣਾ ਸਰਕਾਰ ਦਿੱਲੀ ਦੀ ਪਰਮਿਸ਼ਨ ਦਿਖਾਉਣ ਦੀ ਗੱਲ ਸਾਹਮਣੇ ਰੱਖਣ ਲੱਗ ਗਈ। ਉਹ ਕਹਿੰਦੇ ਕਿ ਤੁਹਾਡੇ ਕੋਲ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਹੈ, ਪਰਮਿਸ਼ਨ ਦਿਖਾਓ ਫੇਰ ਹੀ ਤੁਹਾਨੂੰ ਜਾਣ ਦਿੱਤਾ ਜਾਏਗਾ। ਕੀ ਕੋਈ ਸ਼ਖਸ ਕਿਸੇ ਸੂਬੇ ਦੀ ਹੱਦ ਤੋਂ ਲੰਘਦਾ ਹੈ ਤਾਂ ਉਹਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ, ਕਿਉਂ ਜਾਣਾ ਹੈ, ਤੇਰੇ ਕੋਲ ਉੱਥੇ ਜਾਣ ਦੀ ਮਨਜ਼ੂਰੀ ਹੈ ਜਾਂ ਨਹੀਂ? ਚਲੋ ਇਹ ਗੱਲ ਨਹੀਂ ਕਰਦੇ ਕਿ ਕਿਸੇ ਸ਼ਖਸ ਨੂੰ ਇਜਾਜ਼ਤ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਇਹ ਮੰਨ ਲੈਂਦੇ ਹਾਂ ਕਿ ਕਿਸਾਨ ਅੰਦੋਲਨ ਕਰਨ ਜਾ ਰਹੇ ਨੇ, ਇਸ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਪਰ ਹਰਿਆਣਾ ਸਰਕਾਰ ਨੂੰ ਕੀ ਦਿੱਲੀ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਇਹ ਆਦੇਸ਼ ਦਿੱਤੇ ਹਨ ਕਿ ਤੁਸੀਂ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕੋ, ਇੱਥੇ ਇਹਨਾਂ ਨੂੰ ਆਉਣ ਨਾ ਦਿੱਤਾ ਜਾਵੇ? ਹਰਿਆਣਾ ਸਰਕਾਰ ਆਪਣੇ ਇਲਾਕੇ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੇ ਲੋਕਾਂ ਨੂੰ ਰੋਕ ਸਕਦੀ ਹੈ, ਉਹਨਾਂ ਤੋਂ ਮਨਜ਼ੂਰੀ ਦੇ ਬਾਰੇ ਗੱਲ ਕਰ ਸਕਦੀ ਹੈ, ਪੁੱਛ ਸਕਦੀ ਹੈ, ਪਰ ਕਿਸੇ ਹੋਰ ਸੂਬੇ ਵੱਲ ਜਾ ਰਹੇ ਲੋਕਾਂ ਨੂੰ ਕਿਵੇਂ ਰੋਕ ਸਕਦੀ ਹੈ, ਕਿਵੇਂ ਕੋਈ ਮਨਜ਼ੂਰੀ ਮੰਗ ਸਕਦੀ ਹੈ? ਫੈਸਲਾ ਇਹਨਾਂ ਕਾਨੂੰਨੀ ਪਹਿਲੂਆਂ ਤੇ ਹੋਣਾ ਸੀ, ਪਰ supremecourt ਕਿਸੇ ਹੋਰ ਹੀ ਦਿਸ਼ਾ ਵੱਲ ਵੱਧ ਗਈ। ਉਹ ਇਸ ਕਿਸਾਨੀ ਮਸਲੇ ਨੂੰ ਹੱਲ ਕਰਨ ਵਾਲੇ ਪਾਸੇ ਉਹ ਚਲੇ ਗਏ। ਜਿੰਨਾ ਵੀ ਕਾਨੂੰਨਾਂ ਦੇ ਉੱਪਰ ਸਵਾਲ ਉਠਾਏ ਗਏ ਸੀ ਇਹਨਾਂ ਪਟੀਸ਼ਨਾਂ ਦੇ ਵਿੱਚ, ਉਸ ਸਵਾਲਾਂ ਦਾ ਜਵਾਬ supremecourt ਵੱਲੋਂ ਨਹੀਂ ਦਿੱਤਾ ਗਿਆ, ਉਹਨਾਂ ਵੱਲੋਂ ਦਿਸ਼ਾ ਹੀ ਨਵੀਂ ਲੈ ਲਈ। ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਨੇ ਮਰਨ ਵਰਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਡੱਲੇਵਾਲ ਨੂੰ ਚੱਕ ਲਿਆ ਸੀ ਤੇ ਪਟਿਆ ਲੁਧਿਆਣਾ ਦੇ ਡੀਐਮਸੀ ਵਿੱਚ, ਦਇਆਨੰਦ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਾ ਦਿੱਤਾ ਸੀ। ਜੋ supremecourt ਹੁਣ ਪੰਜਾਬ ਸਰਕਾਰ ਨੂੰ ਕਰਨ ਦੇ ਲਈ ਕਹਿ ਰਹੀ ਹੈ, ਉਹ ਪਹਿਲੇ ਹੀ ਦਿਨ ਪੰਜਾਬ ਸਰਕਾਰ ਵੱਲੋਂ ਕਰ ਲਿਆ ਗਿਆ ਸੀ। ਫਿਰ ਵਾਪਸ ਖਨੋਰੀ ਬਾਰਡਰ ਤੇ ਕਿਉਂ ਆਉਣ ਦਿੱਤਾ ਗਿਆ ਡੱਲੇਵਾਲ ਨੂੰ, ਉਹਨੂੰ ਛੱਡਿਆ ਕਿਉਂ ਗਿਆ? ਇਹ ਸਵਾਲ ਦੇ ਜਵਾਬ ਪੰਜਾਬ ਸਰਕਾਰ ਨੇ ਦੇਣੇ ਨੇ। ਕੀ ਪੰਜਾਬ ਸਰਕਾਰ ਦਾ ਸਮਰਥਨ ਹੈ ਕਿਸਾਨੀ ਅੰਦੋਲਨ ਦੇ ਉੱਤੇ ਜਾਂ ਡੱਲੇਵਾਲ ਨੂੰ ਪ੍ਰੋਜੈਕਟ ਕਰਨ ਦੇ ਉੱਤੇ ਕੀ ਪੰਜਾਬ ਸਰਕਾਰ ਕੰਮ ਕਰ ਰਹੀ ਹੈ? ਕੀ ਪੰਧੇਰ ਤੇ ਡੱਲੇਵਾਲ ਦੋਨੋਂ ਹੀ ਸੂਬਾ ਸਰਕਾਰ ਦੇ ਨਾਲ ਮਿਲੇ ਹੋਏ ਨੇ? ਕੀ ਇਸੇ ਕਰਕੇ ਹੀ ਬਾਕੀ ਕਿਸਾਨ ਜਥੇਬੰਦੀਆਂ ਦੇ ਲੀਡਰ ਇਸ ਮੋਰਚੇ ਦਾ ਸਾਥ ਨਹੀਂ ਦੇ ਰਹੇ? ਇਹ ਸਾਰੇ ਵਾਜਬ ਸਵਾਲ ਨੇ ਤੇ ਕੋਰਟ ਵਿੱਚ ਵੀ ਇਸ ਤਰ੍ਹਾਂ ਦੇ ਸਵਾਲ ਚੱਕੇ ਗਏ। ਜਦੋਂ ਪੰਜਾਬ ਦੇ ਅਟਾਰਨੀ ਜਨਰਲ ਨੇ ਰਿਪੋਰਟਾਂ ਪੇਸ਼ ਕੀਤੀਆਂ ਕਿ ਦੋ ਮੈਡੀਕਲ ਬੋਰਡ, ਜਿਨ੍ਹਾਂ ਦੇ ਵਿੱਚੋਂ ਏਮਸ ਵੀ ਸ਼ਾਮਿਲ ਹੈ, ਮੈਡੀਕਲ ਸਹੂਲਤਾਂ ਦੇ ਰਹੇ ਹਨ, ਪਰ ਡੱਲੇਵਾਲ ਉਹ ਸਹੂਲਤਾਂ ਲੈਣ ਦੇ ਲਈ ਤਿਆਰ ਨਹੀਂ। ਦੂਸਰਾ, ਕਈ ਐਮਐਲਏ, ਕਈ ਕੈਬਨਿਟ ਮਿਨਿਸਟਰ, ਕਈ ਅਧਿਕਾਰੀ, ਕਈ ਡੈਲੀਗੇਸ਼ਨਾਂ ਡੱਲੇਵਾਲ ਨੂੰ ਮਨਾਉਣ ਦੇ ਲਈ ਗਏ ਹਨ, ਪਰ ਉਹ ਮੰਨੇ ਨਹੀਂ। ਤਾਂ ਜਸਟਿਸ ਸੂਰਿਆਕਾਂਤ ਨੇ ਟਿੱਪਣੀ ਕੀਤੀ ਕਿ ਤੁਹਾਡੀਆਂ ਸਬਮਿਸ਼ਨਸ ਤੋਂ ਇਹ ਲੱਗਦਾ ਹੈ ਕਿ ਤੁਸੀਂ, ਯਾਨੀ ਦੀ ਸਟੇਟ, ਸੂਬਾ, ਡੱਲੇਵਾਲ ਦੇ ਉੱਥੇ ਬਣੇ ਰਹਿਣ ਦਾ ਸਮਰਥਨ ਕਰਦੇ ਹੋ। ਸੂਬੇ ਵੱਲੋਂ ਜਦੋਂ ਕਿਹਾ ਗਿਆ ਕਿ ਡੱਲੇਵਾਲ ਨੇ ਇੱਕ ਚਿੱਠੀ ਲਿਖੀ ਹੈ ਜਿਸ ਵਿੱਚ ਉਸਨੇ ਕਿਹਾ ਹੈ ਕਿ ਮੈਂ ਮੰਨ ਜਾਊਂਗਾ, ਮੈਂ ਤੁਹਾਡੀ ਗੱਲ ਸੁਣਨ ਦੇ ਲਈ ਤਿਆਰ ਹਾਂ ਜੇ ਕੇਂਦਰ ਦਖਲ ਦਿੰਦਾ ਹੈ ਤੇ ਅੰਦੋਲਨਕਾਰੀਆਂ ਦੇ ਹਿੱਤਾਂ ਦਾ ਧਿਆਨ ਰੱਖਣ ਦਾ ਵਾਅਦਾ ਕਰਦਾ ਹੈ, ਤਾਂ ਅਦਾਲਤ ਨੇ ਇਸ ਗੱਲ ਨੂੰ ਰਿਜੈਕਟ ਕਰ ਦਿੱਤਾ। ਜਸਟਿਸ ਕਾਂਤ ਨੇ ਕਿਹਾ ਕਿ ਅਦਾਲਤ ਸਮਝਦੀ ਹੈ ਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਵਿਚਾਲੇ ਰਾਜਨੀਤਿਕ ਇਕੁਏਸ਼ਨ ਕੀ ਹੈ। ਨਾਲ ਹੀ ਇਹ ਵੀ ਕਿਹਾ ਗਿਆ ਕਿ ਸੰਵਿਧਾਨਿਕ ਅਦਾਲਤ ਹੈ, ਇਹ ਕੋਈ ਸ਼ਰਤ ਨਹੀਂ ਸਵੀਕਾਰੇਗੀ। No pre conditions are acceptable to this court, ਮਤਲਬ ਅਸੀਂ ਕਿਸੇ ਦੀਆਂ ਸ਼ਰਤਾਂ ਮੰਨ ਕੇ ਕੋਈ ਕਾਰਵਾਈ ਨਹੀਂ ਕਰਾਂਗੇ, ਅਸੀਂ ਅਦਾਲਤ ਕਨਸਟੀਟਿਊਸ਼ਨਲ ਅਦਾਲਤ ਹਾਂ। ਪਰ ਜਦੋਂ ਅਟਾਰਨੀ ਜਨਰਲ ਨੇ ਇਹ ਕਿਹਾ ਕਿ ਅਦਾਲਤ ਕੇਂਦਰ ਸਰਕਾਰ ਨੂੰ ਦਖਲ ਦੇਣ ਦੇ ਲਈ ਕਹੇ, ਤਾਂ ਅਦਾਲਤ ਨੇ ਕਿਹਾ ਅਸੀਂ ਰਾਜਨੀਤਿਕ ਮੁੱਦਿਆਂ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ। ਇਸ ਤੋਂ ਕੀ ਸਮਝਿਆ ਜਾਵੇ? ਕੀ ਇਹ ਮੁੱਦਾ ਕੇਂਦਰ ਤੇ ਸੂਬੇ ਵਿਚਕਾਰ ਹੈ?
ਕੀ ਕਿਸਾਨ ਦੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਤੋਂ ਨੇ ਜਾਂ ਉਹ ਸੂਬਾ ਸਰਕਾਰ ਤੋਂ ਮੰਗਾਂ ਨੇ? ਜੇ ਰਾਜਨੀਤਿਕ ਮੁੱਦੇ ਤੇ ਬੋਲਣਾ ਨਹੀਂ ਤਾਂ ਫਿਰ ਅਦਾਲਤ ਬਾਰਡਰ ਖੋਲ੍ਹਣ ਦੇ ਫੈਸਲੇ ਦੀ ਥਾਂ ਇਸ ਮੁੱਦੇ ਦੇ ਵਿੱਚ ਦਖਲ ਕਿਉਂ ਦੇ ਰਹੀ ਹੈ, ਜਦਕਿ ਪਟੀਸ਼ਨ ਤਾਂ ਬਾਰਡਰ ਖੋਲ੍ਹਣ ਦੀ ਹੀ ਪਾਈ ਗਈ ਸੀ? ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਛੱਡ ਕੇ ਅਦਾਲਤ ਪੰਜਾਬ ਸਰਕਾਰ ਤੇ ਕਿਸਾਨ ਨੇਤਾਵਾਂ ਦੇ ਉੱਤੇ ਹੀ ਟਿੱਪਣੀਆਂ ਕਰ ਰਹੀ ਹੈ। ਡੱਲੇਵਾਲ ਦੇ ਨਾਲ ਦੇ ਨੇਤਾ ਹੀ ਨਹੀਂ ਚਾਹੁੰਦੇ ਕਿ ਉਹ ਜਿਉਂਦੇ ਰਹਿਣ, ਇਹ ਟਿੱਪਣੀਆਂ ਵੀ ਕੀਤੀਆਂ ਗਈਆਂ, ਪਰ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਕੁਝ ਨਹੀਂ ਕਿਹਾ ਗਿਆ। ਕੀ supremecourt ਨੇ ਜੇ ਬਾਰਡਰ ਖੋਲ੍ਹਣ ਦਾ ਫੈਸਲਾ ਦੇ ਕੇ ਤੇ ਨਾਲ ਹੀ ਡੱਲੇਵਾਲ ਨੂੰ ਮਰਨ ਵਰਤ ਬੰਦ ਕਰਨ ਦਾ ਆਦੇਸ਼ ਦੇ ਨਹੀਂ ਸਕਦੀ? ਕੀ ਜੇ ਇਸ ਤਰ੍ਹਾਂ ਦਾ ਕੋਈ ਆਦੇਸ਼ ਆਉਂਦਾ ਹੈ ਤਾਂ ਡੱਲੇਵਾਲ ਨੂੰ ਇਹ ਮੰਨਣਾ ਨਹੀਂ ਪਵੇਗਾ? ਕਿ ਕੇਂਦਰ ਸਰਕਾਰ ਗੱਲਬਾਤ ਦਾ ਆਦੇਸ਼ ਦੇ ਦੇਵੇ ਤੇ ਨਾਲ ਹੀ ਡੱਲੇਵਾਲ ਨੂੰ ਵਰਤ ਖਤਮ ਕਰਨ ਦਾ ਆਦੇਸ਼ ਇਹ supremecourt ਵੱਲੋਂ ਨਹੀਂ ਦਿੱਤਾ ਜਾ ਸਕਦਾ? ਇਹ ਸਾਰੇ ਇਸ ਤਰ੍ਹਾਂ ਦੇ ਜਿਹੜੇ ਸਮਾਧਾਨ ਨੇ, ਸੋਲਿਊਸ਼ਨ ਨੇ, ਉਹ supremecourt ਲੱਭ ਸਕਦਾ ਹੈ। ਉਹ ਦੋਵੇਂ ਧਿਰਾਂ ਨੂੰ ਕੋਈ ਨਾ ਕੋਈ ਆਦੇਸ਼ ਦੇ ਕੇ ਇਸ ਮਸਲੇ ਨੂੰ ਨਿਬੇੜ ਸਕਦਾ ਹੈ, ਇਸ ਨੂੰ ਗੱਲਬਾਤ ਦੇ ਟੇਬਲ ਤੇ ਲੈ ਕੇ ਆ ਸਕਦਾ ਹੈ, ਕਿਉਂਕਿ ਅੰਤ ਨੂੰ ਫੈਸਲਾ ਤਾਂ ਸਾਰਿਆਂ ਨੂੰ ਪਤਾ ਹੈ ਕਿ ਗੱਲਬਾਤ ਨਾਲ ਹੀ ਹੋਣਾ ਹੈ। ਡੱਲੇਵਾਲ ਵੀ ਇਹ ਜਾਣਦੇ ਨੇ ਕਿ ਕਦੇ ਵੀ ਸਰਕਾਰਾਂ ਮਰਨ ਵਰਤ ਦੇ ਧਮਕੀ ਦੇ ਉੱਤੇ ਜਾਂ ਇਸ ਤਰ੍ਹਾਂ ਦੀ ਹੜਤਾਲ ਦੇ ਉੱਤੇ ਮੰਗਾਂ ਨਹੀਂ ਮੰਨਦੀਆਂ ਹੁੰਦੀਆਂ, ਆਸ਼ਵਾਸਨ ਦੇ ਕੇ ਇਹ ਖਤਮ ਕੀਤੇ ਜਾਂਦੇ ਹੁੰਦੇ ਨੇ ਅੰਦੋਲਨ, ਉਸ ਤੋਂ ਬਾਅਦ ਟੇਬਲ ਤੇ ਬਹਿ ਕੇ ਹੀ ਗੱਲਾਂ ਹੁੰਦੀਆਂ ਨੇ। ਪਿਛਲੀ ਵਾਰ ਵੀ ਜਦੋਂ ਅੰਦੋਲਨ ਹੋਇਆ ਸੀ ਤਾਂ ਕਈ ਰਾਊਂਡ ਗੱਲਬਾਤ ਦੇ ਹੋਏ ਸੀ, ਲੇਕਿਨ ਇਸ ਵਾਰ ਕੇਂਦਰ ਸਰਕਾਰ ਨੇ ਇੱਕ ਵਾਰ ਵੀ ਗੱਲਬਾਤ ਸ਼ੁਰੂ ਨਹੀਂ ਕੀਤੀ ਹੈ। ਹੁਣ ਇੱਥੇ ਰੋਲ ਸਾਰਿਆਂ ਦਾ ਹੈ, ਲੇਕਿਨ supremecourt ਇਸ ਤਰ੍ਹਾਂ ਦਾ ਅਲੱਗ ਰੁਖ ਕਿਉਂ ਅਪਣਾ ਰਹੀ ਹੈ? ਜੋ supremecourt ਫੈਸਲੇ ਦੇ ਰਹੀ ਹੈ, ਜੇ ਉਹ ਕੇਂਦਰ ਸਰਕਾਰ ਨੂੰ ਇਹ ਕਹਿ ਸਕਦੀ ਹੈ ਕਿ ਜੇ ਪੰਜਾਬ ਨੂੰ ਤੁਹਾਡੀ ਮਦਦ ਦੀ ਲੋੜ ਹੈ ਤਾਂ ਤੁਸੀਂ ਮਦਦ ਮੁਹੱਈਆ ਕਰਾਓ, ਮਤਲਬ ਚਾਰ ਪੰਜ ਹਜ਼ਾਰ ਬੰਦਿਆਂ ਦਾ ਜਾਂ ਤਿੰਨ ਹਜ਼ਾਰ ਬੰਦਿਆਂ ਦਾ ਜੋ ਇਕੱਠ ਹੈ, ਉਸ ਦੇ ਵਿੱਚੋਂ ਇੱਕ ਬੰਦੇ ਨੂੰ ਜਿਸ ਦੀ ਸਿਹਤ ਪਹਿਲਾਂ ਹੀ ਠੀਕ ਨਹੀਂ, ਉਹਦੇ ਹਾਲਾਤ ਚੰਗੇ ਨਹੀਂ, ਜ਼ਬਰਦਸਤੀ ਚੁੱਕਣ ਵਾਸਤੇ ਜੇ ਫੋਰਸ ਚਾਹੀਦੀ ਹੈ, ਉਹਦੀਆਂ ਡਾਇਰੈਕਸ਼ਨਸ ਤਾਂ ਕੇਂਦਰ ਸਰਕਾਰ ਨੂੰ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਸੂਬੇ ਦੀ ਮਦਦ ਕਰੋ। ਲੇਕਿਨ ਜਦੋਂ ਇਸ ਅੰਦੋਲਨ ਨੂੰ ਦੇ ਹੱਲ ਵਾਸਤੇ, ਗੱਲਬਾਤ ਵਾਸਤੇ ਕੇਂਦਰ ਨੂੰ ਇੱਕ ਕੋਈ ਡਾਇਰੈਕਸ਼ਨ ਦੇਣ ਦੀ ਗੱਲ ਕਹੀ ਜਾਂਦੀ ਹੈ ਤਾਂ supremecourt ਮਨਾ ਕਰ ਦਿੰਦੀ ਹੈ। ਕੀ ਇੱਥੇ supremecourt ਕੇਂਦਰ ਸਰਕਾਰ ਦੀ ਸਲਾਹ ਦੇ ਨਾਲ ਨਹੀਂ ਚੱਲ ਰਹੀ? ਕੀ supremecourt ਨੂੰ ਇਹ ਦਿਖਾਉਣਾ ਨਹੀਂ ਚਾਹੀਦਾ ਕਿ ਉਹ ਨਿਰਪੱਖ ਹੈ? ਉਹ ਜੋ ਉਹਦੇ ਕੋਲ ਪਟੀਸ਼ਨ ਪਾਈ ਜਾਂਦੀ ਹੈ, ਉਸ ਪਟੀਸ਼ਨ ਦੇ ਉੱਤੇ ਫੈਸਲਾ ਨਹੀਂ ਦੇ ਕੇ ਉਸ ਨੂੰ ਅੱਗੇ ਵਧਾ ਵਧਾ ਕੇ ਵਧਾ ਵਧਾ ਕੇ ਉਸ ਨੂੰ ਕੰਟੈਂਪਟ ਆਫ ਕੋਰਟ ਦੇ ਵੱਲ ਨੂੰ ਲੈ ਕੇ ਜਾ ਰਹੀ ਹੈ, ਉਸ ਪਟੀਸ਼ਨ ਦੇ ਉੱਤੇ ਸੁਣਵਾਈ ਕਰ ਰਹੀ ਹੈ, ਜਦਕਿ ਮੂਲ ਫੈਸਲਾ ਇਸ ਚੀਜ਼ ਦੇ ਉੱਪਰ ਕਰਨਾ ਹੈ ਕਿ ਕੀ ਸਟੇਟ ਨੂੰ, ਹਰਿਆਣੇ ਦੀ ਸਟੇਟ ਨੂੰ ਇਸ ਬਾਰਡਰ, ਇਸ ਨੈਸ਼ਨਲ ਹਾਈਵੇ ਨੂੰ ਰੋਕਣ ਦਾ ਹੱਕ ਹੈ ਜਾਂ ਨਹੀਂ, ਕਿਸ ਕਾਨੂੰਨ ਦੇ ਆਧਾਰ ਤੇ ਉੱਤੇ ਹਰਿਆਣਾ ਸਰਕਾਰ ਵੱਲੋਂ ਇਹ ਬਾਰਡਰਾਂ ਦੇ ਉੱਤੇ ਇੰਨੀ ਬੁਰੇ ਤਰੀਕੇ ਨਾਲ ਨਾਕਾਬੰਦੀ ਕੀਤੀ ਹੋਈ ਹੈ ਕਿ ਉੱਥੋਂ ਕੋਈ ਵੀ ਨਹੀਂ ਲੰਘ ਸਕਦਾ।
ਜੇ ਟਰੈਕਟਰ ਟਰਾਲੀਆਂ ਤੇ ਇਤਰਾਜ਼ ਸੀ ਤਾਂ ਹੁਣ ਕਿਸਾਨ ਪੈਦਲ ਜਾਣ ਦੀ ਗੱਲ ਕਰ ਰਹੇ ਨੇ, ਤਾਂ ਪੈਦਲ ਜਾਣ ਵਾਸਤੇ ਵੀ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦਿੱਲੀ ਸਰਕਾਰ ਦੀ ਪਰਮਿਸ਼ਨ ਮੰਗੀ ਜਾ ਰਹੀ ਹੈ। ਦਿੱਲੀ ਸਰਕਾਰ ਪਰਮਿਸ਼ਨ ਜੇ ਮੰਗਣਾ ਚਾਹੁੰਦੀ ਹੈ ਤਾਂ ਉਹ ਦਿੱਲੀ ਦੇ ਬਾਰਡਰਾਂ ਤੇ ਮੰਗ ਸਕਦੀ ਹੈ। ਹਰਿਆਣੇ ਦੀ ਸਰਕਾਰ ਕਿਉਂ ਆਪਣੇ ਬਾਰਡਰ ਦੇ ਉੱਤੇ ਇਹ ਮੰਗ ਰੱਖ ਰਹੀ ਹੈ? ਇਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਕਾਨੂੰਨ ਮੁਤਾਬਿਕ ਕੋਈ ਵੀ ਨੈਸ਼ਨਲ ਹਾਈਵੇ ਨੂੰ ਬੰਦ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ, ਕਿਸੇ ਦੇ ਆਵਾਜਾਈ ਦੇ ਉੱਤੇ ਵਿਘਨ ਨਹੀਂ ਪਾ ਸਕਦਾ, ਲੇਕਿਨ ਸਰਕਾਰ ਇਹ ਕੰਮ ਫਰਵਰੀ ਤੋਂ ਲਗਾਤਾਰ ਕਰਦੀ ਆ ਰਹੀ ਹੈ। ਦਸ ਗਿਆਰਾਂ ਮਹੀਨੇ ਹੋ ਗਏ ਨੇ ਇਹ ਕੰਮ ਲਗਾਤਾਰ ਚੱਲ ਰਿਹਾ ਹੈ, ਪਰ ਸੁਪਰੀਮ ਕੋਰਟ ਉਸ ਦੇ ਵਿੱਚ ਦਖਲ ਨਹੀਂ ਦੇ ਰਹੀ। ਹਾਂ, ਕੋਈ ਬੰਦਾ ਅੰਦੋਲਨ ਕਰ ਰਿਹਾ ਹੈ, ਉਹ ਵੀ ਕਿਸੇ ਹੋਰ ਹਾਈਵੇ ਸੜਕ ਦੇ ਉੱਤੇ ਬੈਠਾ ਹੈ, ਕਿਸੇ ਹੋਰ ਬਾਰਡਰ ਤੇ ਬੈਠਾ ਹੈ, ਉਸ ਦੇ ਉੱਪਰ ਟਿੱਪਣੀਆਂ ਕਰ ਰਹੇ ਨੇ, ਉਸ ਦੇ ਉੱਪਰ ਡਾਇਰੈਕਸ਼ਨ ਦਿੱਤੀਆਂ ਜਾ ਰਹੀਆਂ ਨੇ, ਉਸ ਨੂੰ ਖੋਲ੍ਹਣ ਦਾ ਜਾਂ ਉੱਥੋਂ ਉਸ ਵਿਅਕਤੀ ਨੂੰ ਹਸਪਤਾਲ ਜ਼ਬਰਦਸਤੀ ਲੈ ਕੇ ਜਾਣ ਦੀਆਂ ਕੋਰਟ ਡਾਇਰੈਕਸ਼ਨਸ ਪਾਸ ਕਰ ਰਿਹਾ ਹੈ ਤੇ ਇਹੋ ਜਿਹਾ ਨਾ ਕਰਨ ਤੇ ਸੂਬਾ ਸਰਕਾਰ ਨੂੰ ਕੰਟੈਂਪਟ ਦਾ ਨੋਟਿਸ ਜਾਰੀ ਕਰਨ ਨੂੰ ਤਿਆਰ ਹੈ, ਲੇਕਿਨ ਕੇਂਦਰ ਸਰਕਾਰ ਨੂੰ ਦਖਲ ਦੇਣ ਦੇ ਬਾਰੇ ਬਿਲਕੁਲ ਕਹਿਣ ਨੂੰ ਤਿਆਰ ਨਹੀਂ। ਇੱਥੇ ਸੁਪਰੀਮ ਕੋਰਟ ਦੇ ਇਸ ਐਕਸ਼ਨ ਦੇ ਉੱਤੇ, ਇਹਨਾਂ ਟਿੱਪਣੀਆਂ ਦੇ ਉੱਤੇ ਸਵਾਲ ਜ਼ਰੂਰ ਖੜਦੇ ਹਨ, ਖੜੇ ਹੁੰਦੇ ਹਨ ਤੇ ਸਾਰਿਆਂ ਨੂੰ ਪੁੱਛਣੇ ਵੀ ਚਾਹੀਦੇ ਹਨ। ਹਰ ਵਾਰ ਜੇ ਕੋਈ ਸਵਾਲ ਕਰਦਾ ਹੈ ਤਾਂ ਉਸ ਦੇ ਉੱਪਰ ਕੰਟੈਂਪਟ ਆਫ ਕੋਰਟ ਦਾ ਡੰਡਾ ਲਟਕਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾਣਾ ਚਾਹੀਦਾ। ਸੁਪਰੀਮ ਕੋਰਟ ਨੂੰ ਵੀ ਇਸ ਗੱਲ ਦਾ ਕਿਤੇ ਨਾ ਕਿਤੇ ਇਲਮ ਹੋਣਾ ਚਾਹੀਦਾ ਹੈ ਕਿ ਉਹ ਜਸਟਿਸ ਕਰਨ ਦੇ ਨਾਲ ਨਾਲ ਇਸ ਤਰ੍ਹਾਂ ਦਿਖਾਈ ਵੀ ਦੇਣਾ ਚਾਹੀਦਾ ਹੈ ਕਿ ਉਹ ਜਸਟਿਸ ਕਰ ਰਹੇ ਨੇ। ਸਿਰਫ ਕਹਿ ਦੇਣਾ ਕਿ ਅਸੀਂ ਜੋ ਵੀ ਕਿਹਾ ਉਹ ਜਸਟਿਸ ਅਸੀਂ ਕਰ ਦਿੱਤਾ, ਕਾਫੀ ਨਹੀਂ ਹੁੰਦਾ। ਲੋਕਾਂ ਦੀ ਕਚਹਿਰੀ ਦੇ ਵਿੱਚ ਹਰ ਫੈਸਲੇ ਨੂੰ ਤੋਲਿਆ ਜਾਂਦਾ ਹੈ, ਪਰਖਿਆ ਜਾਂਦਾ ਹੈ, ਉਸ ਦੇ ਕੀ ਸਹੀ ਹੈ ਕੀ ਗਲਤ ਹੈ, ਇਸ ਦੇ ਉੱਪਰ ਸਵਾਲ ਉੱਠਣੇ ਲਾਜ਼ਮੀ ਹਨ। ਜੋ ਦੇਸ਼ ਦਾ ਕਾਨੂੰਨ ਹੈ ਉਹ ਦੇਸ਼ ਦੇ ਲੋਕਾਂ ਨੇ ਵੀ ਮੰਨਣਾ ਹੈ ਤੇ ਦੇਸ਼ ਦੀਆਂ ਸਰਕਾਰਾਂ ਨੇ ਵੀ ਮੰਨਣਾ ਹੈ। ਦੋਨੇ ਹੀ ਉਸ ਕਾਨੂੰਨ ਨੂੰ ਮੰਨਣ ਦੇ ਪਾਬੰਦ ਹਨ। ਇਕੱਲੇ ਲੋਕ ਕਾਨੂੰਨ ਮੰਨਣ ਤੇ ਸਰਕਾਰਾਂ ਨਾ ਮੰਨਣ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਸੇ ਲਈ ਤਾਂ ਸੁਪਰੀਮ ਕੋਰਟ ਬਣਾਈ ਗਈ ਸੀ ਕਿ ਉਹ ਇਹਨਾਂ ਜਿੰਨੇ ਵੀ ਪੇਚੀਦਗੀਆਂ ਨੇ ਉਹਨਾਂ ਦੇ ਉੱਪਰ ਫੈਸਲੇ ਸੁਣਾ ਸਕੇ, ਲੇਕਿਨ ਸੁਪਰੀਮ ਕੋਰਟ ਉਸ ਪੇਚੀਦਗੀ ਦੇ ਉੱਤੇ ਫੈਸਲਾ ਸੁਣਾਉਣ ਦੀ ਜਗ੍ਹਾ ਉਸ ਮਸਲੇ ਨੂੰ ਕਿਸੇ ਹੋਰ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾ ਰਹੀ ਹੈ। ਰਸਤਾ ਤਾਂ ਖੁਲਵਾਉਣਾ ਚਾਹੁੰਦੀ ਹੈ, ਲੇਕਿਨ ਅੰਦੋਲਨਕਾਰੀਆਂ ਨੂੰ ਜ਼ਬਰਦਸਤੀ ਉੱਥੋਂ ਹਟਾ ਕੇ ਖੋਲ੍ਹਣਾ ਚਾਹੁੰਦੀ ਹੈ। ਉਹ ਹਰਿਆਣਾ ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੁੰਦੀ ਕਿ ਤੁਸੀਂ ਰਸਤਾ ਕਿਉਂ ਬੰਦ ਕੀਤਾ ਹੈ, ਤੁਸੀਂ ਜੋ ਫੰਡਾਮੈਂਟਲ ਰਾਈਟ ਹੈ, ਰਾਈਟ ਆਫ ਪੈਸੇਜ ਹੈ, ਉਹ ਦਿਓ ਜੋ ਕਿ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਇੱਥੇ ਸੁਪਰੀਮ ਕੋਰਟ ਗਲਤ ਦਿਸ਼ਾ ਦੇ ਵਿੱਚ ਜਾ ਰਹੀ ਹੈ। ਇਹ ਸੁਪਰੀਮ ਕੋਰਟ ਦੇ ਜਸਟਿਸ ਨੂੰ ਸਮਝਣਾ ਪਏਗਾ, ਚੀਫ ਜਸਟਿਸ ਨੂੰ ਇੱਥੇ ਇੰਟਰਵੀਨ ਕਰਨਾ ਚਾਹੀਦਾ ਹੈ ਤੇ ਕੋਈ ਸਹੀ ਫੈਸਲਾ ਜਲਦ ਹੀ ਸੁਣਾਉਣਾ ਚਾਹੀਦਾ ਹੈ ਤਾਂ ਕਿ ਹਾਲਾਤ ਵਿਗੜਨ ਨਾ, ਹਾਲਾਤ ਚੰਗੇ ਪਾਸੇ ਜਾਣ, ਹਾਲਾਤ ਜਿਹੜੇ ਨੇ ਉਹ ਸੁਲਝਣ ਦੇ ਵਾਲੇ ਪਾਸੇ ਵਧਣ, ਨਾ ਕਿ ਹੋਰ ਪੇਚੀਦਾ ਹੋਣ ਦੇ ਵਾਸਤੇ, ਨਾ ਕਿ ਹੋਰ ਕੰਪਲੈਕਸ ਹੋਣ ਦੇ ਵਾਸਤੇ, ਨਾ ਕਿ ਹੋਰ ਖਰਾਬ ਹੋਣ ਦੇ ਰਸਤੇ ਦੇ ਵਿੱਚ ਤੁਰਨ।
ਨਵਾਂ ਸਾਲ ਜ਼ਰੂਰ ਆ ਰਿਹਾ ਹੈ, ਲੇਕਿਨ ਇਹ ਨਹੀਂ ਲੱਗਦਾ ਕਿ ਸਰਕਾਰਾਂ ਦੀ ਅਪਰੋਚ ਦੇ ਵਿੱਚ ਕੁਝ ਵੀ ਨਵਾਂ ਹੈ। ਪੰਜਾਬ ਦੇ ਉੱਤੇ ਜ਼ਰੂਰ ਖਤਰੇ ਦੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਨੇ। ਕੋਈ ਕਿਵੇਂ ਇਸ ਨੂੰ ਸਮਝਦਾਰੀ ਨਾਲ ਸੁਲਝਾ ਸਕਦਾ ਹੈ, ਇਹ ਦੇਖਣਾ ਪਏਗਾ। ਇੱਥੇ ਹੀ ਲੀਡਰਸ਼ਿਪ ਦਾ ਰੋਲ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਉਮੀਦ ਕਰਦੇ ਹਾਂ ਸਾਰੇ ਹੀ ਸੁਮੱਤ ਤੋਂ ਕੰਮ ਲੈਣਗੇ ਤੇ ਪੰਜਾਬ ਕਿਸੇ ਚੰਗੇ ਡਾਇਰੈਕਸ਼ਨ ਦੇ ਵਿੱਚ ਅੱਗੇ ਵਧੇਗਾ ਇਸ ਆਉਣ ਵਾਲੇ ਸਾਲ ਦੇ ਵਿੱਚ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।